ਮਨੋਰੰਜਨ ਕਾਲੀਆ ਦੇ ਘਰ ਦੇ ਉੱਤੇ ਜੋ ਗ੍ਰਨੇਡ ਹਮਲਾ ਹੋਇਆ, ਉਸ ਦੀ ਇੱਕ CCTV ਤਸਵੀਰ ਵੀ ਸਾਹਮਣੇ ਆਈ ਹੈ। CCTV ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਇੱਕ ਈ ਰਿਕਸ਼ਾ ਪਹਿਲਾਂ ਗੇੜਾ ਕੱਢਦਾ ਹੈ ਤੇ ਵਾਪਸ ਜਾਂਦੇ ਹੋਏ ਗ੍ਰਨੇਡ ਵਰਗੀ ਕੋਈ ਚੀਜ਼ ਸਿੱਟਦੇ ਨੇ, ਜਿਸ ਤੋਂ ਬਾਅਦ ਉੱਥੇ ਧਮਾਕਾ ਹੁੰਦਾ ਹੈ ਤੇ ਧੂੰਆਂ ਉੱਠਦਾ ਹੈ। ਇਸੇ ਦੌਰਾਨ ਜਦੋਂ ਮਨੋਰੰਜਨ ਕਾਲੀਆ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਹਿਲਾਂ ਇੰਜ ਲੱਗਿਆ ਕਿ ਕਿਤੇ ਕੋਈ ਟਰਾਂਸਫਾਰਮਰ ਓਵਰਲੋਡ ਹੋਇਆ, ਕਿਉਂਕਿ ਅੱਗੇ ਵੀ ਅਜਿਹਾ ਹੁੰਦਾ ਰਹਿੰਦਾ ਹੈ। ਇੰਨਾ ਕੁ ਹੀ ਧਮਾਕਾ ਸੀ, ਪਰ ਜਦੋਂ ਬਾਅਦ ਵਿੱਚ ਲੋਕਾਂ ਨੇ ਦੱਸਿਆ ਕਿ ਧਮਾਕਾ ਇੰਨਾ ਸੀ, ਨੁਕਸਾਨ ਜ਼ਿਆਦਾ ਹੋਇਆ ਹੈ। ਮੁੱਖ ਦਰਵਾਜ਼ੇ ਤੋਂ ਲੈ ਕੇ ਅੰਦਰ 10 ਫੁੱਟ ਤੱਕ ਦਾ ਨੁਕਸਾਨ ਝੱਲਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਨੂੰ ਕਾਲ ਕੀਤੀ ਗਈ। ਫੋਰੈਂਸਿਕ ਟੀਮਾਂ ਇੱਥੇ ਪਹੁੰਚੀਆਂ ਤੇ ਉਹਨਾਂ ਵੱਲੋਂ ਤਫਤੀਸ਼ ਸ਼ੁਰੂ ਕਰ ਦਿੱਤੀ ਗਈ। ਹੁਣ ਇਹ ਈ ਰਿਕਸ਼ਾ ਵਿੱਚ ਆਏ ਕੌਣ ਲੋਕ ਸੀ, ਕਿੰਨੇ ਲੋਕ ਸੀ, ਇਸ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਚੰਡੀਗੜ੍ਹ ਦੇ ਵਿੱਚ ਵੀ ਤੁਹਾਨੂੰ ਯਾਦ ਹੋਵੇਗਾ, ਅਜਿਹਾ ਹੀ ਇੱਕ ਹਾਦਸਾ ਹੋਇਆ ਸੀ। ਉੱਥੇ ਵੀ ਆਟੋ ਦੇ ਵਿੱਚ ਹੀ ਮੁਲਜ਼ਮ ਆਏ ਸੀ ਅਤੇ ਉਹਨਾਂ ਵੱਲੋਂ ਇੱਕ ਘਰ ਦੇ ਅੰਦਰ ਕੋਈ ਧਮਾਕਾ ਕਰਵਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਜਾਂਚ ਕਰਦੇ ਹੋਏ ਉਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਫਿਲਹਾਲ ਜਲੰਧਰ ਦੇ ਵਿੱਚ ਹਰ ਥਾਂ ਤੇ ਹੁਣ ਚੈਕਿੰਗ ਕੀਤੀ ਜਾ ਰਹੀ ਹੈ। ਆਓ ਸੁਣਦੇ ਹਾਂ ਅਫਸਰ ਇਸ ਸਾਰੇ ਮਾਮਲੇ 'ਚ ਕੀ ਕਹਿੰਦੇ ਨੇ।
ਅਰਾਊਂਡ 1 ਵਜੇ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਇੱਥੇ ਕੋਈ ਵਿਸਫੋਟ ਜਿਹਾ ਹੋਇਆ ਹੈ। ਸੋ ਜਿਹਨੂੰ ਅਸੀਂ ਆ ਕੇ ਇੱਥੇ ਚੈੱਕ ਕੀਤਾ ਹੈ, ਸਾਰੀਆਂ ਟੀਮਾਂ ਨੇ ਉਸ ਵੇਲੇ ਚੈੱਕ ਕੀਤਾ, ਫੋਰੈਂਸਿਕ ਟੀਮਾਂ ਵੱਲੋਂ ਵੀ ਇੱਥੇ ਜਾਂਚ ਕੀਤੀ ਗਈ ਹੈ ਤੇ ਅਸੀਂ ਇਸ 'ਚ ਅੱਗੇ FIR register ਕਰਕੇ ਜੋ ਅੱਗੇ ਬਣਦੀ ਕਾਰਵਾਈ ਹੈ, ਉਸ ਤੇ ਤਫਤੀਸ਼ ਕਰਕੇ ਅਮਲ ਵਿੱਚ ਲਿਆਂਦਾ ਹੈ।
ਕਿੰਨੇ ਜਾਣੇ?
CCTV में क्या सामने आया है जी?
ਹਾਂਜੀ, ਅਜੇ CCTV trail examine ਕੀਤੀ ਜਾ ਰਹੀ ਹੈ ਤੇ ਅਸੀਂ ਹੁਣੇ FIR register ਕਰ ਰਹੇ ਹਾਂ ਤੇ ਅੱਗੇ ਇਹਦੇ ਵਿੱਚ ਜੋ ਬਣਦੀ ਕਾਰਵਾਈ ਹੈ, ਉਹ ਇਸ ਵਿੱਚ ਲੈ ਕੇ ਆਈ ਜਾ ਰਹੀ ਹੈ। ਫਿਲਹਾਲ ਅਸੀਂ ਏਰੀਆ ਜੋ ਹੈ, ਜੋ ਜਿੱਥੇ ਆਪਾਂ ਨੂੰ ਇਨਫੋਰਮੇਸ਼ਨ ਆਈ, ਸੋ ਅਸੀਂ ਆਸ-ਪਾਸ ਦਾ ਏਰੀਆ ਸਿਕਿਉਰ ਕੀਤਾ ਹੈ। ਆਪਣੇ ਜ਼ਿਲ੍ਹੇ ਦੇ ਜਿਹੜੇ ਹੋਰ ਸਾਡੇ ਇੰਪੋਰਟੈਂਟ ਪੁਆਇੰਟਸ ਹੈ, ਉਹਨਾਂ ਦੀ ਸਿਕਿਉਰਿਟੀ ਤੇ ਮੇਨ ਜਿਹੜਾ ਸਾਡੇ ਬੱਸ ਸਟੈਂਡ, ਰੇਲਵੇ ਸਟੇਸ਼ਨ ਹੈ, ਆਪਾਂ ਉਹਨਾਂ ਦੀ ਸਿਕਿਉਰਿਟੀ ਇਸ ਵੇਲੇ ਠੀਕ ਕੀਤੀ ਹੈ ਜੀ।
ਇੱਕ ਚੀਜ਼ ਇੱਕ ਚੀਜ਼ ਸਮਝਾਉਣ ਦੀ ਕੋਸ਼ਿਸ਼ ਕਰਿਓ, ਚੰਡੀਗੜ੍ਹ ਦੇ ਵਿੱਚ ਵੀ ਇਦਾਂ ਹੀ ਇੱਕ ਆਟੋ ਦੇ ਵਿੱਚ ਬੈਠ ਕੇ ਅਟੈਕ ਕੀਤਾ ਜਾਂਦਾ, ਉਹੀ ਟ੍ਰੈਂਡ ਜਿਹੜਾ ਹੈਗਾ?
ਅਸੀਂ ਅਜੇ ਤਫਤੀਸ਼ ਕਰ ਰਹੇ ਹਾਂ, ਜਿਵੇਂ ਵੀ ਡਿਟੇਲਸ ਆਉਣਗੀਆਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ।
ਕਿੰਨੇ ਜਾਣੇ?
ਅਸੀਂ ਅਜੇ ਫੋਰੈਂਸਿਕ ਟੀਮ ਨੇ ਅਜੇ ਤੋਂ ਸੈਂਪਲ ਲਏ ਹੈ, ਸੋ ਜੋ ਵੀ ਇਨਫੋਰਮੇਸ਼ਨ ਜਿਵੇਂ ਵੀ ਆਂਦੀ ਹੈ, ਆਪਾਂ ਤੁਹਾਡੇ ਨਾਲ ਫਿਰ ਸ਼ੇਅਰ ਕਰਾਂਗੇ। ਠੀਕ ਹੈ।
ਜੋ
ਅਸੀਂ CCTV ਇੱਥੋਂ ਵੀ ਕਲੈਕਟ ਕੀਤੇ ਹੈ, ਹੋਰ ਵੀ ਜਿੱਥੇ ਥਾਵਾਂ ਤੇ ਸਾਨੂੰ ਲੱਗਦਾ ਹੈ ਕਿ ਮੇਨ ਸਾਨੂੰ ਟ੍ਰੇਲ ਮਿਲ ਸਕਦੀ ਹੈ, ਉਹ ਆਪਾਂ ਸਾਰੀ ਇਨਫੋਰਮੇਸ਼ਨ ਅਜੇ ਕਲੈਕਟ ਕਰ ਰਹੇ ਹਾਂ ਤੇ ਜਿਵੇਂ ਜਿਵੇਂ ਸਾਡੇ ਕੋਲ ਇਨਫੋਰਮੇਸ਼ਨ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਠੀਕ ਹੈ।
12:30 ਵਜੇ ਵਾਸ਼ਰੂਮ ਗਿਆ, ਲਗਭਗ 1-1:30 ਵਜੇ ਦੇ ਵਿੱਚ ਹੋਇਆ। ਤੁਰੰਤ ਧਮਾਕਾ ਹੋਇਆ ਕਾਫੀ ਬੜਾ। ਮੈਂ ਸੋਚਿਆ ਸ਼ਾਇਦ ਟਰਾਂਸਫਾਰਮਰ ਦਾ, ਕਿਉਂਕਿ ਅੱਗੇ ਵੀ ਕਈ ਵਾਰੀ ਹੁੰਦਾ ਕਿ ਬਈ ਓਵਰਲੋਡ ਹੋ ਗਿਆ ਟਰਾਂਸਫਾਰਮਰ। ਮੈਂ ਫਿਰ ਮਤਲਬ ਥੋੜ੍ਹਾ ਜਿਹਾ ਸੁੱਤਾ ਪਿਆ, ਬਾਹਰੋਂ ਫਿਰ ਲੋਕਾਂ ਨੇ ਦੱਸਿਆ ਵੀ ਜੇ ਢਾਬੇ ਤੋਂ ਲੋਕਾਂ ਨੇ ਕਿ ਵੀ ਇਸ ਤਰ੍ਹਾਂ ਇੱਥੇ। ਫਿਰ ਮੈਂ ਆਫਿਸ ਨੂੰ ਫੋਨ ਕੀਤਾ, ਫੋਨ ਆਪਣੇ CP ਦਾ ਹੀ ਫੋਨ ਆਇਆ, ਉਹ ਪੁਲਿਸ ਆਈ ਹੈ ਹੁਣ, ਬਾਕੀ ਦੇਖਦੇ ਹਾਂ। ਹੁਣ ਗੇਟ ਤੇ ਲੱਗਾ, ਮੈਨੂੰ ਜੋ ਲੱਗਦਾ ਕਿ ਗੇਟ ਤੇ ਆ 7-10 ਫੁੱਟ ਤੇ ਅੱਗੇ ਜਿਹੜੇ ਹੈਗੇ ਦਰਵਾਜ਼ੇ ਗਿਰੇ ਹੋਏ, ਉਹਨਾਂ ਨੇ ਜਿਹੜੀਆਂ ਮਤਲਬ ਫੋਟੋ ਵੀ ਲੱਗੀਆਂ ਸੀਗੀਆਂ, ਉਹ ਵੀ ਧਮਕ ਧਮਕ ਨਾਲ ਥੱਲੇ ਗਿਰ ਗਈਆਂ, ਜੋ ਹਾਲਤ ਹੈ।
ਸਰ, ਕੋਈ CCTV ਚ ਆਇਆ?
CCTV ਹੈਗਾ, CCTV ਹੈਗਾ, ਉਹ ਦੇਖਾਂਗੇ ਸਾਰਾ। ਪੁਲਿਸ ਫੋਰੈਂਸਿਕ ਕਾਕਾ
ਰੁਕ ਜਾਓ ਯਾਰ, ਪਲੀਜ਼।
ਫੋਰੈਂਸਿਕ ਐਕਸਪਰਟਸ ਆਣਗੇ ਫਿਰ ਦੇਖਦੇ ਹਾਂ।
ਤੁਸੀਂ ਸਭ ਬੈਠ ਜਾਓ।